ਲਗਾਤਾਰ ਮੁਕੇਰੀਆਂ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਪਾਣੀ ਦੀ ਆਮਦ ਹੋ ਰਹੀ ਹੈ, ਜਿਸ ਦੇ ਨਾਲ ਕਈ ਪਿੰਡ ਬਾੜ੍ਹ ਨਾਲ ਪ੍ਰਭਾਵਿਤ ਵੀ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਅਸੀਂ ਜਿਸ ਜਗ੍ਹਾ ਖੜ੍ਹੇ ਹਾਂ, ਇਹ ਮੁਕੇਰੀਆਂ ਐਸਡੀਐਮ ਆਫਿਸ ਦੇ ਉੱਪਰ ਬਣਿਆ ਹੋਇਆ ਫਲੱਡ ਕੰਟਰੋਲ ਰੂਮ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇਸ ਦੀ ਹਾਲਾਤ ਦਿਖਾਵਾਂਗੇ ਕਿ ਫਲੱਡ ਕੰਟਰੋਲ ਰੂਮ ਦੇ ਵਿੱਚ ਨਾ ਤਾਂ ਕੋਈ ਮੁਲਾਜ਼ਮ ਇੱਥੇ ਤੈਨਾਤ ਹੈ। ਆਖਰਕਾਰ ਕੋਈ ਐਮਰਜੈਂਸੀ ਹੋਵੇ ਤਾਂ ਲੋਕ ਜਿਹੜੇ ਨੇ ਫਲੱਡ ਕੰਟਰੋਲ ਰੂਮ ਨੂੰ ਫੋਨ ਕਰਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਾਲਾਤ ਨੇ। ਫਲੱਡ ਕੰਟਰੋਲ ਰੂਮ ਜੋ ਕਿ ਮੁਕੇਰੀਆਂ ਦੇ ਵਿੱਚ ਹੈਗਾ ਆ, ਉਸਦੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂ ਜ਼ਰੂਰ ਦਿਖਾ ਦੇਣ ਕਿ ਜੋ ਕਿੱਟਾਂ ਨੇ, ਪੀਪੀਈ ਕਿਟਸ ਨੇ, ਉਹ ਵੀ ਕਿਸੇ ਤਰ੍ਹਾਂ ਜ਼ਮੀਨ ਤੇ ਪਈਆਂ ਹੋਈਆਂ ਨੇ। ਪਰ ਦੱਸਿਆ ਜਾ ਰਿਹਾ 24 ਘੰਟੇ ਡਿਊਟੀ ਹੋਣੀ ਚਾਹੀਦੀ ਹੈ, ਕਿਉਂਕਿ ਫਲੱਡ ਕੰਟਰੋਲ ਰੂਮ ਹੈ ਔਰ ਫਲੱਡ ਕੰਟਰੋਲ ਰੂਮ 'ਚ ਕੋਈ ਮੁਲਾਜ਼ਮ ਨਾ ਹੋਣਾ ਬੜੀ ਵੱਡੀ ਪ੍ਰਸ਼ਾਸਨ ਦੀ ਇੱਕ ਲਾਪਰਵਾਹੀ ਹੈ, ਕਿਉਂਕਿ ਲਗਾਤਾਰ ਮੁਕੇਰੀਆਂ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਹੈ। ਲੋਕ ਹੁਣ ਵੀ ਜੇ ਆਪਾਂ ਗੱਲ ਕਰੀਏ ਮੌਜੂਦਾ ਸਮੇਂ 'ਚ ਵੀ ਪਾਣੀ ਦੇ ਨਾਲ ਦੋ ਚਾਰ ਹੋ ਰਹੇ ਨੇ। ਰਾਹਤ ਸਮੱਗਰੀਆਂ ਕਈ ਜਗ੍ਹਾ ਵੰਡੀਆਂ ਜਾ ਰਹੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ, ਪਰ ਪ੍ਰਸ਼ਾਸਨ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇਸ ਵਕਤ ਜੋ ਲੈਂਡਲਾਈਨ ਫੋਨ ਹੈ, ਇਸ ਫੋਨ ਤੇ ਜੇ ਕੋਈ ਫਲੱਡ ਕੰਟਰੋਲ 'ਚ ਕੋਈ ਐਮਰਜੈਂਸੀ ਆਉਂਦੀ ਹੈ, ਇਸ ਨੰਬਰ ਤੇ ਫੋਨ ਕਰੇਗਾ, ਪਰ ਜੇ ਆਪਾਂ ਗੱਲ ਕਰੀਏ ਤੇ ਫੋਨ ਉਠਾਉਣ ਲਈ ਕੋਈ ਵੀ ਵਿਅਕਤੀ ਮੌਜੂਦ ਨਹੀਂ ਹੈ। ਪਰ ਦੱਸ ਦਿੰਦੇ ਕਿ ਹੁਣ ਦੇਖਣਾ ਇਹ ਹੋਵੇਗਾ, ਜੇਕਰ ਕਿਸੇ ਨੂੰ ਐਮਰਜੈਂਸੀ ਪੈਂਦੀ ਹੈ ਤੇ ਉਹ ਜੋ ਪੀੜਿਤ ਹੈ, ਹੜ੍ਹ ਪ੍ਰਭਾਵਿਤ ਜੋ ਲੋਕ ਨੇ ਪਿੰਡ ਦੇ, ਉਹ ਕਿਸ ਜਗ੍ਹਾ ਤੇ ਸੰਪਰਕ ਕਰਨਗੇ, ਜੇਕਰ ਪ੍ਰਸ਼ਾਸਨ ਨੇ ਉਹਨਾਂ ਨਾਲ ਪ੍ਰਸ਼ਾਸਨ ਨਾਲ ਸੰਪਰਕ ਕਰਨਾ ਹੋਵੇ ਤਾਂ। ਉੱਥੇ ਦੱਸ ਦਈਏ ਕਿ ਦੇਖਦੇ ਹਾਂ ਕਿ ਹੁਣ ਇਹਦੇ ਤੇ ਸਰਕਾਰ ਕੀ ਐਕਸ਼ਨ ਲੈਂਦੀ, ਕਿਉਂਕਿ ਜਿਸ ਤਰ੍ਹਾਂ ਇੱਕ ਵੱਡੀ ਲਾਪਰਵਾਹੀ ਮੁਕੇਰੀਆਂ ਦੇ ਵਿੱਚ ਵਰਤੀ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਦੇ ਲਈ ਨੁਕਸਾਨਦਾਇਕ ਵੀ ਹੋ ਸਕਦੀ ਹੈ।
ਸਰ, ਫਲੱਡ ਕੰਟਰੋਲ ਰੂਮ 24 ਘੰਟੇ ਲਈ ਉਪਲਬਧ ਹੈ, ਲੇਕਿਨ ਉਸ ਦੇ ਵਿੱਚ ਕੋਈ ਵਿਅਕਤੀ ਨਹੀਂ ਹੈ, ਖਾਸ ਕਰਕੇ ਐਸਡੀਐਮ ਆਫਿਸ ਦੇ ਉੱਪਰ ਬਣਾਇਆ ਗਿਆ। ਕੀ ਕਹਿਣਾ ਉਸ?
ਇਸ ਤਰ੍ਹਾਂ ਹੈਗਾ, ਮੈਂ ਲਖਵਿੰਦਰ ਸਿੰਘ ਗਿੱਲ, ਤਹਿਸੀਲਦਾਰ ਮੁਕੇਰੀਆਂ, ਦੱਸਦਾ ਹਾਂ ਪਬਲਿਕ ਨੂੰ ਅਤੇ ਨੋਟਿਸ ਵਿੱਚ।
ਲਗਾਤਾਰ ਮੁਕੇਰੀਆਂ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਪਾਣੀ ਦੀ ਆਮਦ ਹੋ ਰਹੀ ਹੈ, ਜਿਸ ਦੇ ਨਾਲ ਕਈ ਪਿੰਡ ਬਾੜ੍ਹ ਨਾਲ ਪ੍ਰਭਾਵਿਤ ਵੀ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਅਸੀਂ ਜਿਸ ਜਗ੍ਹਾ ਖੜ੍ਹੇ ਹਾਂ, ਇਹ ਮੁਕੇਰੀਆਂ ਐਸਡੀਐਮ ਆਫਿਸ ਦੇ ਉੱਪਰ ਬਣਿਆ ਹੋਇਆ ਫਲੱਡ ਕੰਟਰੋਲ ਰੂਮ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇਸ ਦੀ ਹਾਲਾਤ ਦਿਖਾਵਾਂਗੇ ਕਿ ਫਲੱਡ ਕੰਟਰੋਲ ਰੂਮ ਦੇ ਵਿੱਚ ਨਾ ਤਾਂ ਕੋਈ ਮੁਲਾਜ਼ਮ ਇੱਥੇ ਤੈਨਾਤ ਹੈ। ਆਖਰਕਾਰ ਕੋਈ ਐਮਰਜੈਂਸੀ ਹੋਵੇ ਤਾਂ ਲੋਕ ਜਿਹੜੇ ਨੇ ਫਲੱਡ ਕੰਟਰੋਲ ਰੂਮ ਨੂੰ ਫੋਨ ਕਰਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਾਲਾਤ ਨੇ। ਫਲੱਡ ਕੰਟਰੋਲ ਰੂਮ ਜੋ ਕਿ ਮੁਕੇਰੀਆਂ ਦੇ ਵਿੱਚ ਹੈਗਾ ਆ, ਉਸਦੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂ ਜ਼ਰੂਰ ਦਿਖਾ ਦੇਣ ਕਿ ਜੋ ਕਿੱਟਾਂ ਨੇ, ਪੀਪੀਈ ਕਿਟਸ ਨੇ, ਉਹ ਵੀ ਕਿਸੇ ਤਰ੍ਹਾਂ ਜ਼ਮੀਨ ਤੇ ਪਈਆਂ ਹੋਈਆਂ ਨੇ। ਪਰ ਦੱਸਿਆ ਜਾ ਰਿਹਾ 24 ਘੰਟੇ ਡਿਊਟੀ ਹੋਣੀ ਚਾਹੀਦੀ ਹੈ, ਕਿਉਂਕਿ ਫਲੱਡ ਕੰਟਰੋਲ ਰੂਮ ਹੈ ਔਰ ਫਲੱਡ ਕੰਟਰੋਲ ਰੂਮ 'ਚ ਕੋਈ ਮੁਲਾਜ਼ਮ ਨਾ ਹੋਣਾ ਬੜੀ ਵੱਡੀ ਪ੍ਰਸ਼ਾਸਨ ਦੀ ਇੱਕ ਲਾਪਰਵਾਹੀ ਹੈ, ਕਿਉਂਕਿ ਲਗਾਤਾਰ ਮੁਕੇਰੀਆਂ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਹੈ। ਲੋਕ ਹੁਣ ਵੀ ਜੇ ਆਪਾਂ ਗੱਲ ਕਰੀਏ ਮੌਜੂਦਾ ਸਮੇਂ 'ਚ ਵੀ ਪਾਣੀ ਦੇ ਨਾਲ ਦੋ ਚਾਰ ਹੋ ਰਹੇ ਨੇ। ਰਾਹਤ ਸਮੱਗਰੀਆਂ ਕਈ ਜਗ੍ਹਾ ਵੰਡੀਆਂ ਜਾ ਰਹੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ, ਪਰ ਪ੍ਰਸ਼ਾਸਨ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇਸ ਵਕਤ ਜੋ ਲੈਂਡਲਾਈਨ ਫੋਨ ਹੈ, ਇਸ ਫੋਨ ਤੇ ਜੇ ਕੋਈ ਫਲੱਡ ਕੰਟਰੋਲ 'ਚ ਕੋਈ ਐਮਰਜੈਂਸੀ ਆਉਂਦੀ ਹੈ, ਇਸ ਨੰਬਰ ਤੇ ਫੋਨ ਕਰੇਗਾ, ਪਰ ਜੇ ਆਪਾਂ ਗੱਲ ਕਰੀਏ ਤੇ ਫੋਨ ਉਠਾਉਣ ਲਈ ਕੋਈ ਵੀ ਵਿਅਕਤੀ ਮੌਜੂਦ ਨਹੀਂ ਹੈ। ਪਰ ਦੱਸ ਦਿੰਦੇ ਕਿ ਹੁਣ ਦੇਖਣਾ ਇਹ ਹੋਵੇਗਾ, ਜੇਕਰ ਕਿਸੇ ਨੂੰ ਐਮਰਜੈਂਸੀ ਪੈਂਦੀ ਹੈ ਤੇ ਉਹ ਜੋ ਪੀੜਿਤ ਹੈ, ਹੜ੍ਹ ਪ੍ਰਭਾਵਿਤ ਜੋ ਲੋਕ ਨੇ ਪਿੰਡ ਦੇ, ਉਹ ਕਿਸ ਜਗ੍ਹਾ ਤੇ ਸੰਪਰਕ ਕਰਨਗੇ, ਜੇਕਰ ਪ੍ਰਸ਼ਾਸਨ ਨੇ ਉਹਨਾਂ ਨਾਲ ਪ੍ਰਸ਼ਾਸਨ ਨਾਲ ਸੰਪਰਕ ਕਰਨਾ ਹੋਵੇ ਤਾਂ। ਉੱਥੇ ਦੱਸ ਦਈਏ ਕਿ ਦੇਖਦੇ ਹਾਂ ਕਿ ਹੁਣ ਇਹਦੇ ਤੇ ਸਰਕਾਰ ਕੀ ਐਕਸ਼ਨ ਲੈਂਦੀ, ਕਿਉਂਕਿ ਜਿਸ ਤਰ੍ਹਾਂ ਇੱਕ ਵੱਡੀ ਲਾਪਰਵਾਹੀ ਮੁਕੇਰੀਆਂ ਦੇ ਵਿੱਚ ਵਰਤੀ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਦੇ ਲਈ ਨੁਕਸਾਨਦਾਇਕ ਵੀ ਹੋ ਸਕਦੀ ਹੈ।
ਸਰ, ਫਲੱਡ ਕੰਟਰੋਲ ਰੂਮ 24 ਘੰਟੇ ਲਈ ਉਪਲਬਧ ਹੈ, ਲੇਕਿਨ ਉਸ ਦੇ ਵਿੱਚ ਕੋਈ ਵਿਅਕਤੀ ਨਹੀਂ ਹੈ, ਖਾਸ ਕਰਕੇ ਐਸਡੀਐਮ ਆਫਿਸ ਦੇ ਉੱਪਰ ਬਣਾਇਆ ਗਿਆ। ਕੀ ਕਹਿਣਾ ਉਸ?
ਇਸ ਤਰ੍ਹਾਂ ਹੈਗਾ, ਮੈਂ ਲਖਵਿੰਦਰ ਸਿੰਘ ਗਿੱਲ, ਤਹਿਸੀਲਦਾਰ ਮੁਕੇਰੀਆਂ, ਦੱਸਦਾ ਹਾਂ ਪਬਲਿਕ ਨੂੰ ਅਤੇ ਨੋਟਿਸ ਵਿੱਚ।